Welcome to Mann On Punjabi. ਅੱਜ ਅਸੀਂ ਗੱਲ ਕਰਾਂਗੇ ਇੱਕ ਐਸੀ ਸ਼ਖਸੀਅਤ ਬਾਰੇ ਜੋ ਪੰਜਾਬ ਦੀ ਪੋਲਿਟਿਕਸ ਵਿੱਚ ਕਾਫੀ ਮਸ਼ਹੂਰ ਨੇ ਤੇ ਕਾਫੀ ਮਜ਼ਾਕ ਦਾ ਕਾਰਨ ਵੀ ਨੇ। ਜੀ ਹਾਂ, ਗੱਲ ਹੋ ਰਹੀ ਹੈ ਸੁਖਬੀਰ ਸਿੰਘ ਬਾਦਲ ਦੀ। ਪਰ ਸਵਾਲ ਇਹ ਹੈ ਕਿ ਲੋਕ ਉਹਨਾਂ ਦਾ ਮਜ਼ਾਕ ਕਿਉਂ ਉਡਾਉਂਦੇ ਨੇ? ਕੀ ਇਹ ਸਿਰਫ ਉਹਨਾਂ ਦੇ ਫੈਸਲੇ ਨੇ ਜਾਂ ਫਿਰ ਸੋਸ਼ਲ ਮੀਡੀਆ ਦਾ ਕਰੇਜ਼? ਆਓ ਸ਼ੁਰੂ ਤੋਂ ਸਾਰੀ ਕਹਾਣੀ ਸਮਝਦੇ ਹਾਂ। ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਸਾਬਕਾ ਡਿਪਟੀ ਸੀਐਮ ਤੇ ਪ੍ਰਕਾਸ਼ ਸਿੰਘ ਬਾਦਲ ਦੇ ਪੁੱਤਰ ਨੇ। ਉਹਨਾਂ ਦੀ ਰਾਜਨੀਤੀ 'ਚ ਐਂਟਰੀ ਸਿੱਧੀ ਪਾਵਰ ਵਾਲੇ ਘਰ ਤੋਂ ਹੋਈ, ਪਰ ਲੋਕਾਂ ਦਾ ਇੱਕ ਵੱਡਾ ਹਿੱਸਾ ਕਹਿੰਦਾ ਹੈ ਕਿ ਸੁਖਬੀਰ ਨੂੰ ਪੋਲੀਟੀਕਲ ਲੀਡਰ ਵਾਂਗ ਘੱਟ ਤੇ ਬਿਜ਼ਨਸਮੈਨ ਸਟਾਈਲ ਮੈਨੇਜਰ ਵਾਂਗ ਵਧੇਰੇ ਵੇਖਿਆ ਗਿਆ। ਦੂਜੇ ਪਾਸੇ ਦੇਖਦੇ ਹਾਂ ਲੋਕਾਂ ਦਾ ਮਜ਼ਾਕ ਬਣਾਉਣ ਦਾ ਕਾਰਨ। ਨੰਬਰ ਇੱਕ, ਗੱਲ ਕਰਨ ਦਾ ਅੰਦਾਜ਼। ਸੋਸ਼ਲ ਮੀਡੀਆ ਤੇ ਉਸ ਦੇ ਇੰਟਰਵਿਊ ਕਲਿੱਪ ਬਹੁਤ ਵਾਇਰਲ ਹੁੰਦੇ ਨੇ। ਲੋਕ ਕਹਿੰਦੇ ਨੇ ਕਿ ਉਹ ਪ੍ਰਸ਼ਨਾਂ ਦੇ ਜਵਾਬ ਗੋਲਮੋਲ ਕਰਕੇ ਦਿੰਦੇ ਨੇ ਤੇ ਕਈ ਵਾਰ ਬਿਨਾਂ ਟੌਪਿਕ ਤੇ ਗੱਲ ਕਰਦੇ ਨੇ। ਨੰਬਰ ਦੋ, ਵਾਅਦੇ ਜੋ ਪੂਰੇ ਨਾ ਹੋਏ। ਜਦੋਂ ਡਿਪਟੀ ਸੀਐਮ ਸੀ ਤਾਂ ਬਿਜਲੀ, ਰੋਜ਼ਗਾਰ ਤੇ ਸੜਕਾਂ ਦੇ ਬਹੁਤ ਵਾਅਦੇ ਕੀਤੇ ਗਏ, ਪਰ ਲੋਕ ਕਹਿੰਦੇ ਨੇ ਵਾਅਦੇ ਤਾਂ ਕਰ ਲੈਂਦੇ ਨੇ ਪਰ ਅਮਲ ਘੱਟ ਹੁੰਦਾ ਏ, ਇਸ ਕਰਕੇ ਵੀ ਕਟਾਕਸ਼ ਹੁੰਦੇ ਨੇ। ਨੰਬਰ ਤਿੰਨ, ਧਰਨਾ ਤੇ ਵਿਰੋਧ ਵਾਲੇ ਰਿਐਕਸ਼ਨ। ਕਈ ਵਾਰ ਕਿਸਾਨ ਅੰਦੋਲਨ ਜਾਂ ਹੋਰ ਵਿਰੋਧਾਂ ਵੇਲੇ ਸੁਖਬੀਰ ਦੇ ਬਿਆਨ ਲੋਕਾਂ ਨੂੰ ਚੁੱਭਦੇ ਰਹੇ। ਕਿਸੇ ਨੇ ਕਿਹਾ ਕਿ ਉਹ ਜ਼ਮੀਨੀ ਹਕੀਕਤ ਤੋਂ ਦੂਰ ਨੇ। ਨੰਬਰ ਚਾਰ, ਸੋਸ਼ਲ ਮੀਡੀਆ ਤੇ ਮੀਮ ਕਲਚਰ। ਫੇਸਬੁੱਕ, ਇੰਸਟਾਗ੍ਰਾਮ, ਟਵਿੱਟਰ ਤੇ YouTube ਤੇ ਉਸ ਦੀਆਂ ਫੋਟੋਆਂ ਤੇ ਵੀਡੀਓ ਤੇ ਲੋਕ ਕਮੇਡੀ ਕੈਪਸ਼ਨ ਲਾਉਂਦੇ ਨੇ, ਜਿਵੇਂ ਸੁਖਬੀਰ ਸਿੰਘ ਆਏ ਨੇ ਹਾਈਵੇ ਤੇ ਟਰਾਲਾ ਖੜਾ ਕਰਵਾ ਕੇ। ਮੀਮ ਕਲਚਰ ਨੇ ਉਹਨਾਂ ਦੀ ਸੀਰੀਅਸ ਇਮੇਜ ਨੂੰ ਹਾਸਿਆਂ ਵਿੱਚ ਬਦਲ ਦਿੱਤਾ। ਹੁਣ ਇੱਥੇ ਸਭ ਤੋਂ ਵੱਡਾ ਪੁਆਇੰਟ ਇਹ ਵੀ ਆਉਂਦਾ ਕਿ ਪਾਰਟੀ ਦੀ ਗਿਰਾਵਟ ਦੀ ਜ਼ਿੰਮੇਵਾਰੀ। ਅਕਾਲੀ ਦਲ ਕਦੇ ਪੰਜਾਬ ਦੀ ਸਭ ਤੋਂ ਵੱਧ ਤਾਕਤਵਰ ਵਾਲੀ ਪਾਰਟੀ ਸੀ, ਪਰ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ 'ਚ ਉਹ ਬੁਰੀ ਤਰ੍ਹਾਂ ਹਾਰ ਗਈ। ਲੋਕਾਂ ਦਾ ਗੁੱਸਾ ਸੁਖਬੀਰ ਤੇ ਆਇਆ ਕਿਉਂਕਿ ਉਹ ਪ੍ਰਧਾਨ ਸੀ। ਫਿਰ ਉਹ ਭਾਵੇਂ ਨਸ਼ਿਆਂ ਦਾ ਮਾਮਲਾ, ਬੇਅਦਬੀ ਦੇ ਕੇਸ ਤੇ ਕਿਸਾਨ ਕਾਨੂੰਨ, ਇਹ ਸਾਰੇ ਮੁੱਦੇ ਪਾਰਟੀ ਦੇ ਖਿਲਾਫ ਗਏ। ਫਿਰ ਨਤੀਜਾ, ਲੋਕਾਂ ਨੇ ਕਿਹਾ ਸੁਖਬੀਰ ਹੈ ਤਾਂ ਹਾਰ ਪੱਕੀ ਹੈ। ਜਿੱਥੇ ਇੰਨੇ ਨੈਗੇਟਿਵ ਪੁਆਇੰਟ ਹੈ ਸੁਖਬੀਰ ਦੇ, ਪੋਜ਼ਿਟਿਵ ਸਾਈਡ ਵੀ ਨੇ। ਹਾਲਾਂਕਿ ਮਜ਼ਾਕ ਬਣਾਉਣਾ ਆਸਾਨ ਹੈ, ਪਰ ਸੱਚ ਹੈ ਕਿ ਉਸ ਦੇ ਕੋਲ ਮੈਨੇਜਮੈਂਟ ਸਕਿੱਲ ਤੇ ਬਿਜ਼ਨਸ ਅਕਲ ਕਾਫੀ ਹੈ। Road infrastructure project, bus service ਤੇ ਕੁਝ ਇੰਡਸਟਰੀਅਲ ਡਿਵੈਲਪਮੈਂਟ ਵਿੱਚ ਉਹਨਾਂ ਦਾ ਯੋਗਦਾਨ ਬਹੁਤ ਰਿਹਾ ਹੈ। ਅੰਤ ਵਿੱਚ ਅਸੀਂ ਇਹ ਕਹਿ ਸਕਦੇ ਹਾਂ ਕਿ ਦੋਸਤੋ, ਸੁਖਬੀਰ ਬਾਦਲ ਦਾ ਮਜ਼ਾਕ ਸਿਰਫ ਉਹਨਾਂ ਦੀ ਪੋਲੀਟੀਕਲ ਗਲਤੀਆਂ ਕਰਕੇ ਨਹੀਂ ਉੱਡਦਾ। ਇਹ ਇੱਕ ਮਿਕਸ ਹੈ ਸੋਸ਼ਲ ਮੀਡੀਆ ਮੀਮ, ਲੋਕਾਂ ਦੀ ਨਾਰਾਜ਼ਗੀ ਤੇ ਪਾਰਟੀ ਦੀ ਡਿੱਗਦੀ ਹਾਲਤ। ਅਗਲਾ ਚੈਪਟਰ ਕੀ ਹੋਵੇਗਾ, ਇਹ ਆਉਣ ਵਾਲੀਆਂ ਚੋਣਾਂ ਦੱਸਣਗੀਆਂ, ਪਰ ਇੱਕ ਗੱਲ ਪੱਕੀ ਹੈ, ਪੰਜਾਬੀ ਪੋਲਿਟਿਕਸ ਵਿੱਚ ਸੁਖਬੀਰ ਬਾਦਲ ਦਾ ਨਾਮ ਹਮੇਸ਼ਾ ਚਰਚਾ ਤੇ ਮਜ਼ਾਕ ਦੋਵਾਂ ਦਾ ਹਿੱਸਾ ਬਣਿਆ ਰਹੇਗਾ। ਅਸੀਂ ਤੁਹਾਡੇ ਲਈ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਲੈ ਕੇ ਆਵਾਂਗੇ। ਸਾਡੇ ਨਾਲ ਜੁੜੇ ਰਹਿਣ ਲਈ ਵੀਡੀਓ ਨੂੰ ਲਾਈਕ ਐਂਡ ਚੈਨਲ ਨੂੰ ਸਬਸਕ੍ਰਾਈਬ ਕਰੋ। ਵੇਖਦੇ ਰਹੋ Mann On Punjabi.